ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਵੈਦ ਗੁਰਮੇਲ ਸਿੰਘ ਖਾਲਸਾ। ਅੱਗੇ ਵੀ ਮੈਂ ਅਪਡੇਟ ਪਾਉਂਦਾ ਰਹਿੰਦਾ ਜਿਹੜੇ ਆਪਣੇ ਕੋਲ ਪੇਸ਼ੈਂਟ ਡੇ ਬਾਈ ਡੇ ਠੀਕ ਹੁੰਦੇ ਆ, ਜਿਵੇਂ ਪਹਿਲਾਂ ਤੁਹਾਡੇ ਨਾਲ ਕਈ ਵੀਡੀਓ ਸ਼ੇਅਰ ਕੀਤੀਆਂ ਮੈਂ। ਸੋ ਅੱਜ ਵੀ ਸਰਦਾਰ ਜਗਤਾਰ ਸਿੰਘ ਜੀ ਫਰੀਦਕੋਟ ਤੋਂ, 2 ਸਾਲ ਇਹਨਾਂ ਨੂੰ ਹੋ ਗਏ ਦਵਾਈ ਖਾਂਦਿਆਂ ਨੂੰ। ਹੁਣ ਤਕਰੀਬਨ ਦਵਾਈ ਲੈਣ ਆਉਂਦੇ ਆ, ਮਿਨੀਮਮ ਨਾ ਮਾਤਰ ਜੀ ਦਵਾਈ ਕਹਿ ਸਕਦੇ, ਜਿਵੇਂ ਪਹਿਲਾਂ ਕਾਫੀ ਜਾਂਦੀ ਸੀ ਉਵੇਂ ਨਹੀਂ। ਤੇ ਬਾਕੀ ਤੁਸੀਂ ਇਹਨਾਂ ਦੇ ਜ਼ੁਬਾਨੀ ਸੁਣੋ ਵੀ ਇਹ ਕੀ ਮਹਿਸੂਸ ਕਰਦੇ ਆ, ਕਾਹਦੀ ਦਵਾਈ ਖਾਧੀ ਸੀ, ਕੀ ਰੋਗ ਸੀ, ਕੀ ਤਕਲੀਫਾਂ ਸੀ, ਹੁਣ ਕਿੰਨਾ ਕੁ ਬੈਟਰ ਫੀਲ ਕਰਦੇ ਆ, ਡਾਕਟਰ ਨੇ ਇਹਨਾਂ ਨੂੰ ਕੀ ਕਿਹਾ ਸੀ। ਹਾਂਜੀ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਾਦਰੀ ਜਗਤਾਰ ਸਿੰਘ ਆ ਭੱਟੀ, ਫਰੀਦਕੋਟ ਤੋਂ। ਜਦ ਮੈਂ ਡਾਕਟਰ ਸਾਹਿਬਾਂ ਦੇ ਗਿਆ ਸੀ ਅੱਜ ਤੋਂ 2.5 ਸਾਲ ਪਹਿਲਾਂ, ਉਹ ਇੱਕ 2 ਸਾਲ ਮੈਨੂੰ ਦਵਾਈ ਦਿੰਦੇ ਰਹੇ ਨੇ। ਤਾਂ ਇੱਥੇ ਮੇਰੇ ਰੇਸ਼ਾ ਸੀ ਸਿਰ ਦੇ ਵਿੱਚ, ਇੱਥੇ ਪੈ ਗਿਆ। ਉੱਥੋਂ ਰੇਸ਼ਾ ਆ ਕੇ ਇੱਧਰ ਆ ਕੇ ਤੇ ਐਸ ਸਾਰੇ ਹਿੱਸੇ ਦੇ ਵਿੱਚ ਰੇਸ਼ਾ ਸੀ। ਤਾਂ ਉਹ ਮੇਰੇ ਮੂੰਹ ਵਿੱਚ ਦੀ ਵੀ ਆਉਂਦਾ ਸੀ ਬਾਹਰ, ਤਾਂ ਨੱਕ ਵਿੱਚ ਦੀ ਵੀ ਆਉਂਦਾ ਸੀਗਾ, ਔਰ ਅੰਦਰੋਂ ਵੀ ਰੇਸ਼ਾ ਜੇ ਨਿਕਲ ਜਾਂਦਾ, ਉਹ ਵੀ ਅੰਦਰੋਂ ਬਾਹਰ ਆਉਂਦਾ ਸੀ। ਵੀ 24 ਘੰਟੇ ਇਸ ਤਰ੍ਹਾਂ ਦੀ ਪ੍ਰੋਬਲਮ ਰਹਿੰਦੀ ਸੀ। ਤਾਂ ਕੋਈ ਵੀ ਅੰਗਰੇਜ਼ੀ ਦਵਾਈ ਖਾਈ ਜਾਂਦੀ ਵੀ ਇੱਕ ਬਿਮਾਰੀ ਤੋਂ ਥੋੜ੍ਹਾ ਜਿਹਾ ਫਰਕ ਪੈਂਦਾ ਸੀਗਾ ਅਤੇ ਫਿਰ ਦੂਸਰੀ ਨਾਲ ਦੋ ਤਿੰਨ ਬਿਮਾਰੀਆਂ ਲੈ ਕੇ ਹੋਰ ਆ ਜਾਂਦੀ ਸੀ। ਤਾਂ ਅਸੀਂ ਡਾਕਟਰ ਗੁਰਮੇਲ ਸਿੰਘ ਜਿਨ੍ਹਾਂ ਦੇ ਕੋਲੇ ਅਸੀਂ ਬੈਠੇ ਅੱਜ, ਤਾਂ ਇਹਨਾਂ ਦੀ ਅਸੀਂ ਵੀਡੀਓ ਵੇਖੀ ਸੀ YouTube ਤੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ। ਤਾਂ ਉਸੇ ਟਾਈਮ ਡਾਕਟਰਾਂ ਦੇ ਨਾਲ ਵੀ ਸਾਡੀ ਉੱਥੇ ਰੋਜ਼ ਟੈਸਟ ਹੋਣੇ, ਰੋਜ਼ ਦਵਾਈਆਂ ਦੇਣੀਆਂ, ਟੈਸਟ ਹੋਣੇ। ਤਾਂ ਵੀਡੀਓ ਮੇਰੇ ਦਿਮਾਗ ਸੀ, ਨੰਬਰ ਅਸੀਂ ਕੱਢ ਕੇ ਰੱਖ ਲਿਆ ਸੀ ਇਹਨਾਂ ਦਾ। ਤਾਂ ਆਖਿਰ ਉੱਥੋਂ ਦੇ ਜਿਹੜੇ ਫਰੀਦਕੋਟ ਵਾਲੇ ਡਾਕਟਰ ਸੀਗੇ, ਉਹਨਾਂ ਡਾਕਟਰਾਂ ਨੇ ਮਿਹਨਤ ਬਹੁਤ ਕੀਤੀ ਮੇਰੇ ਨਾਲ ਚੱਲ ਕੇ, ਆਪਦੀ ਗੱਡੀ ਦਾ ਤੇਲ ਬਾਲ ਕੇ ਬਠਿੰਡੇ ਵੀ, ਹੁਸ਼ਿਆਰਪੁਰ ਵੀ, ਲੁਧਿਆਣੇ ਵੀ, DMC ਵੀ ਅਤੇ ਜਲੰਧਰ ਵੀ, ਮੋਗਾ ਵੀ, ਫਿਰੋਜ਼ਪੁਰ ਵੀ, ਤਾਂ ਹਰ ਜਗ੍ਹਾ ਤੇ ਅਸੀਂ ਗਏ। ਉਹਨਾਂ ਨੇ ਪੇਪਰ ਆਪ ਭੇਜੇ ਆਪਦੇ ਸਾਈਨ ਕਰਕੇ, ਤੇ ਕਿਸੇ ਵੀ ਡਾਕਟਰ ਨੇ ਆਫਰ ਨਹੀਂ ਦਿੱਤਾ ਵੀ ਇਹਨਾਂ ਦਾ ਆਪਰੇਸ਼ਨ ਹੋ ਜੂ। ਆਖਰ ਉਹ ਬਹੁਤ ਸਾਰੀ ਮਿਹਨਤ ਕਰਦਾ ਸੀਗਾ ਮੇਰੇ ਲਈ ਵੀ ਮੇਰਾ ਆਪਰੇਸ਼ਨ ਕਰਨਾ ਸੀ। ਆਹ ਜਿਹੜਾ ਮੇਰਾ ਹਿੱਸਾ ਇੱਥੋਂ ਉਹਨਾਂ ਨੇ ਵੱਢ ਕੇ ਮਾਸ ਚੱਕ ਕੇ ਤਾਂ ਕਰਨਾ ਸੀ, ਆ ਵੱਢ ਦੇਣਾ ਸੀਗਾ, ਤੇ ਇੱਥੇ ਨਕਲੀ ਹਿੱਸਾ ਲਾ ਕੇ ਉਹਨਾਂ ਨੇ ਤੇ ਦੰਦ ਫਿਰ ਲਾਣੇ ਸੀ। ਲਗਭਗ ਉਹ ਕਹਿੰਦੇ ਸੀ ਵੀ ਲੱਖ 1.5 ਲੱਖ ਰੁਪਏ ਦਾ ਖਰਚਾ, ਤੇ ਪਤਾ ਨਹੀਂ ਕਦੋਂ ਤੱਕ ਇਹ ਸੈਟਲ ਹੋਊਗਾ ਤੇ ਕਦੋਂ ਨਹੀਂ ਹੋ ਜਾਊਗਾ, ਕਹਿੰਦੇ 1.5-2 ਸਾਲਾਂ ਦੇ ਵਿੱਚ। ਤਾਂ ਸਾਡੇ ਕੋਲੇ ਪੈਸੇ ਦਾ ਕੋਈ ਇੰਤਜ਼ਾਮ ਨਹੀਂ ਸੀ। ਸਾਡੇ ਭੈਣਾਂ ਭਰਾਵਾਂ ਨੇ, ਸੰਗਤ ਨੇ ਇਕੱਠੇ ਕਰਕੇ 30,000 ਰੁਪਏ ਦਿੱਤਾ ਸੀਗਾ ਤੇ ਉਹ ਅਸੀਂ ਜਮ੍ਹਾਂ ਕਰਾਤਾ ਸੀ। ਤਾਂ ਆਖਰ ਸਾਰੀ ਜਗ੍ਹਾ ਤੇ ਗਏ, ਲਾਸਟ ਫਿਰ ਕਹਿੰਦੇ ਪੰਜਾਬ ਦਾ ਮੰਨਿਆ ਪਰਮੰਨਿਆ ਡਾਕਟਰ ਸਾਡੇ ਡੈਂਟਲ ਕਾਲਜ ਦੇ ਵਿੱਚ ਸੀ ਫਰੀਦਕੋਟ। ਤਾਂ ਉੱਥੇ ਉਹ ਡਾਕਟਰ ਸਾਹਿਬ ਮੇਰੇ ਨਾਲ ਗਏ ਤੇ ਡਾਕਟਰ ਸਾਹਿਬ ਨੇ ਜਦੋਂ ਗੱਲਬਾਤ ਕੀਤੀ ਤਾਂ ਉਹ ਕਹਿੰਦੇ ਵੀ ਇਹਨਾਂ ਨੂੰ ਬਾਹਰ ਕੱਢ ਦਿਓ ਇਹ। ਤਾਂ ਉਹਨਾਂ ਆਪਸ ਵਿੱਚ ਗੱਲ ਕੀਤੀ ਤੇ ਫਿਰ ਕਹਿੰਦੇ ਵੀ ਤੁਸੀਂ ਇਹਨੂੰ ਸਮਝਾ ਦਿਓ। ਤੇ ਮੈਂ ਇਹਨਾਂ ਨੂੰ ਕਿਹਾ ਵੀ ਡਾਕਟਰ ਸਾਹਿਬ, ਤੁਸੀਂ ਮੈਨੂੰ ਦੱਸੋ ਗੱਲ ਕੀ ਆ, ਕਿਉਂ ਮੈਨੂੰ ਤੁਸੀਂ ਬਾਹਰ ਕੱਢਦੇ ਆ, ਜਿਹੜੀ ਗੱਲੋਂ ਤੁਸੀਂ ਡਰਦੇ ਹੋ ਉਹ ਮੈਨੂੰ ਪਤਾ। ਤਾਂ ਡਾਕਟਰ ਸਾਹਿਬ ਬਜ਼ੁਰਗ ਸੀਗੇ, ਕਹਿੰਦੇ ਪੰਜਾਬ ਦੇ ਮੰਨੇ ਪਰਮੰਨੇ ਡਾਕਟਰ, ਤੇ ਉਹਨਾਂ ਨੇ ਕਿਹਾ ਵੀ ਇਸ ਤਰ੍ਹਾਂ ਕਰਕੇ ਤੂੰ ਟੀਕਾ ਲੱਗਣ ਤੋਂ ਉਪਰੰਤ ਮਰ ਜਾਣਾ ਤੇ ਆਪਰੇਸ਼ਨ ਤੇਰਾ ਤਾਂ ਬਹੁਤ ਮੁਸ਼ਕਲ ਗੱਲ ਆ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ, ਜੇਕਰ 30% ਵੀ ਆਸ ਹੈ ਨਾ ਤੇ ਤੁਸੀਂ ਮੇਰਾ ਆਪਰੇਸ਼ਨ ਕਰ ਦਿਓ। ਤੇ ਸੀ ਮੈਂ ਉੱਥੇ ਇਕੱਲਾ ਹੀ, ਮੈਂ ਕਿਹਾ ਮੈਂ ਸਾਈਨ ਕਰ ਦਿੰਦਾ। ਉਹਨਾਂ ਨੇ ਕਿਹਾ ਜੀ 0% ਆ ਤੁਹਾਡੀ ਆਪਰੇਸ਼ਨ ਦੀ ਉਮੀਦ, ਤੁਸੀਂ ਪਹਿਲਾਂ ਟੀਕਾ ਲੱਗਦਿਆਂ ਸਾਰ ਹੀ ਮਰ ਜਾਣਾ। ਤੇ ਉਸ ਤੋਂ ਬਾਅਦ 'ਚ ਫਿਰ ਮੈਂ ਇਹਨਾਂ ਨੂੰ ਕਿਹਾ ਜੀ ਮੇਰੀ ਫਾਈਲ ਦੇ ਦਿਓ, ਮੈਂ ਜਾਣਾ ਆ। ਤਾਂ ਫਾਈਲ ਮੈਨੂੰ ਉਹਨਾਂ ਨੇ ਦਿੰਦੇ ਨਹੀਂ ਸੀ। ਦੂਸਰਾ ਡਾਕਟਰ ਕਹਿੰਦਾ ਮੇਰੇ ਕਲੀਨਿਕ ਦੇ ਵਿੱਚ ਆ ਜਾਓ। ਜਦ ਕਲੀਨਿਕ ਦੇ ਵਿੱਚ ਗਏ ਤਾਂ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਡਾਕਟਰ ਸਾਹਿਬ, ਤੁਸੀਂ ਮੈਨੂੰ ਫਾਈਲ ਕਿਉਂ ਨਹੀਂ ਦਿੱਤੀ? ਉਹ ਕਹਿੰਦੇ ਜੀ ਮੈਨੂੰ ਐ ਮਹਿਸੂਸ ਹੁੰਦਾ ਸੀਗਾ ਵੀ ਜਿਵੇਂ ਤੁਸੀਂ ਕਿਤੇ ਰਾਹ 'ਚ ਨਹਿਰ 'ਚ ਛਾਲ ਨਾ ਮਾਰ ਦਿਓ, ਵੀ ਐਨੀ ਦਵਾਈ ਤੁਸੀਂ ਖਾ ਲਈ ਆ, ਇੰਨਾ ਪੈਸਾ ਲੱਗ ਗਿਆ ਤੁਹਾਡਾ, ਤੇ ਮੈਂ ਡਰਦੇ ਨੇ ਤੁਹਾਨੂੰ ਫਾਈਲ ਨਹੀਂ ਦਿੱਤੀ। ਮੈਂ ਨਹਿਰਾਂ ਉੱਤੋਂ ਕ੍ਰਾਸ ਕਰਕੇ ਜਾਣਾ ਸੀ ਆਪਦੇ ਘਰ ਚਰਚ ਵਿੱਚ। ਤਾਂ ਉਹਨਾਂ ਨੇ ਮੈਨੂੰ ਉੱਥੇ ਕਿਹਾ ਵੀ ਤੁਸੀਂ ਸ਼ਾਂਤ ਹੋ। ਮੈਂ ਕਿਹਾ ਮੈਂ ਸ਼ਾਂਤ ਆ, ਤੁਸੀਂ ਮੈਨੂੰ ਫਾਈਲ ਦੇ ਦਿਓ। ਉਹ ਕਹਿੰਦੇ ਅਸਲੀ ਗੱਲ ਦਾ ਤੁਹਾਨੂੰ ਪਤਾ? ਮੈਂ ਕਿਹਾ ਜੀ ਮੈਨੂੰ ਪਤਾ ਆ। ਤਾਂ ਉਹ ਕਹਿੰਦੇ ਕੀ? ਮੈਂ ਕਿਹਾ ਡਾਕਟਰ ਸਾਹਿਬ ਵੀ ਤੁਹਾਡੇ ਵੱਲੋਂ ਤਾਂ ਮੈਂ ਮਰਿਆ ਹੋਇਆ ਆ, ਤਾਂ ਇਹ ਜਿਹੜਾ ਮੈਂ ਜਿਉਂਦਾ ਇਹ ਅਰਾਧਨਾ ਬੰਦਗੀ ਭਗਤੀ ਕਰਕੇ ਤੇ ਅਕਾਲ ਪੁਰਖ ਦੀ ਮਿਹਰ ਆ।
ਮਿਹਰ ਨਾਲ, ਬਿਲਕੁਲ।
ਤਾਂ ਅਸੀਂ ਕਿਸੇ ਦਾ ਬੁਰਾ ਨਹੀਂ ਕਦੇ ਕੀਤਾ, ਤਾਂ ਤੁਰੇ ਫਿਰਦੇ ਆ, ਪਰ ਤੁਹਾਡੇ ਵੱਲੋਂ ਤਾਂ ਡੈਡ ਆ। ਉਹ ਕਹਿੰਦੇ ਵੀ ਸੱਚਮੁੱਚ ਇਹੀ ਗੱਲ, ਮੈਂ ਤਾਂ ਹੀ ਫਾਈਲ ਨਹੀਂ ਦਿੱਤੀ। ਉਹਨਾਂ ਨੇ ਮੈਨੂੰ ਫਾਈਲ ਦੇ ਦਿੱਤੀ ਤੇ ਮੈਂ ਵਾਪਸ ਆਪਣੇ ਘਰ ਚਲ ਗਿਆ। ਤਾਂ ਸਵੇਰ ਦਾ ਟਾਈਮ ਹੋਇਆ, ਬੁੱਧਵਾਰ ਹੀ ਸੀ ਉਸ ਦਿਨ। ਤਾਂ ਸੁਬਾਹ ਮੈਂ ਤੇ ਮੇਰੀ ਪਤਨੀ ਚਾਹ ਪੀਂਦੇ ਸੀ ਤੇ ਉਦੋਂ ਅਸੀਂ ਡਿਸਕਸ ਕੀਤੀ ਇਸ ਵੀਡੀਓ ਬਾਰੇ, ਜਿਹੜੀ ਡਾਕਟਰ ਗੁਰਮੇਲ ਸਿੰਘ ਜਿਹੜੇ ਵੈਦ ਨੇ, ਇਹਨਾਂ ਦੀ ਵੀਡੀਓ ਤੇ ਨੰਬਰ ਮੈਂ ਕੱਢ ਕੇ ਇੱਕ ਵਾਰੀ ਪੁੱਛਿਆ ਸੀਗਾ, ਇਹਨਾਂ ਨੇ ਕਿਹਾ ਸੀ ਵੀ ਜਦੋਂ ਮਰਜ਼ੀ ਆ ਜਾਓ। ਤੇ ਅਸੀਂ 15 ਮਿੰਟਾਂ 'ਚ ਹੀ ਸਲਾਹ ਕਰਕੇ ਮੈਂ ਆਪੇ ਗੱਡੀ 'ਚ, ਜਿੰਨਾ ਵੀ ਮੈਂ ਪੀਰੀਅਡ ਦੇ ਵਿੱਚ ਮੇਰੀਆਂ ਬਾਹਾਂ ਐਂ ਕਰਦੀਆਂ ਹੁੰਦੀਆਂ ਸੀ ਇਸ ਤਰੀਕੇ ਨਾਲ, ਲੱਤਾਂ ਵੀ, ਤਾਂ ਰੇਸ਼ਾ ਜਿਹੜਾ ਮੇਰਾ ਅਕਸਰ ਹੀ ਚੱਲਦਾ ਰਹਿੰਦਾ ਸੀ ਮੂੰਹ ਤੇ ਨੱਕ ਦੇ ਵਿੱਚੋਂ। ਤਾਂ ਇਸ ਹਾਲਾਤ 'ਚ ਗੱਡੀ ਵੀ ਮੈਂ ਹਰ ਜਿੱਥੇ ਵੀ ਸੀ ਦਵਾਈ ਲੈਣ ਗਿਆ, ਗੱਡੀ ਆਪ ਚਲਾਈ। ਅੱਜ ਵੀ ਗੱਡੀ ਮੈਂ ਚਲਾ ਕੇ ਲੈ ਕੇ ਆਇਆ। ਹਮੇਸ਼ਾ ਜਿੱਥੇ ਵੀ ਜਾਣਾ ਮੈਂ ਗੱਡੀ ਆਪ ਚਲਾਣੀ ਆ। ਔਰ ਮੈਂ ਕੰਧਾਂ ਨੂੰ ਹੱਥ ਪਾ ਕੇ ਵੀ ਚੱਲਦਾ ਸੀ ਇਸ ਰੇਸ਼ੇ ਦੇ ਕਾਰਨ। ਤਾਂ ਜਦ ਤੱਕ ਮੇਰੇ ਆਸ ਸੀ ਵੀ ਮੈਂ ਡਿੱਗਦਾ ਨਹੀਂ, ਉਨੀ ਦੇਰ ਤੱਕ ਮੈਂ ਰੁਕਣਾ ਨਹੀਂ, ਮੈਂ ਆਪਣੀ ਸੇਵਾ ਤੇ ਜਾਣਾ ਹੀ ਜਾਣਾ ਹੈ।
ਤਾਂ ਇੱਥੋਂ ਅਸੀਂ ਚਾਹ ਪੀ ਕੇ ਬੱਚਿਆਂ ਨੂੰ ਦੱਸਿਆ ਵੀ ਅਸੀਂ ਚੱਲੇ ਰਾਏਕੋਟ, ਤੇ ਇੱਥੇ ਆ ਕੇ ਡਾਕਟਰ ਸਾਹਿਬ ਨਾਲ ਗੱਲ ਕੀਤੀ ਤੇ ਇਹਨਾਂ ਨੂੰ ਦੱਸਣ ਲੱਗੇ। ਇਹਨਾਂ ਨੇ ਆਖਿਆ ਵੀ ਦੱਸਿਆ ਜੇ ਨਾ, ਮੈਨੂੰ ਨਬਜ ਵਿਖਾਓ। ਜਾਂ ਡਾਕਟਰ ਸਾਹਿਬ ਨੇ ਇਸ ਤਰ੍ਹਾਂ ਕਰਕੇ ਇਹਨਾਂ ਨੇ ਨਬਜ ਵੇਖੀ ਤਾਂ ਜਿੰਨੇ ਮੇਰੇ ਸਰੀਰ 'ਚ ਰੋਗ ਸੀ ਗਿਣਤੀ ਤੋਂ ਬਾਹਰ ਸੀਗੇ, ਤੇ ਇਹਨਾਂ ਨੇ ਦੱਸਤੇ। ਫਿਰ ਇਹਨਾਂ ਨੇ ਦਵਾਈ ਆਪਦੇ ਹਿਸਾਬ ਨਾਲ ਦਿੱਤੀ ਆ, ਲਗਭਗ ਇੱਕ ਟਾਈਮ ਦੀ ਦਵਾਈ ਜਿਹੜੀ ਆ 10-12 ਦਵਾਈਆਂ ਮਿਲਾ ਕੇ ਤਾਂ ਦਿਨ ਦੀਆਂ 15 ਕੇ 20 ਦਵਾਈਆਂ ਬਣ ਜਾਂਦੀਆਂ ਸੀ, ਜਿਹਦੇ 'ਚ 5-5, 6-6 ਗੋਲੀਆਂ, 4-4 ਗੋਲੀਆਂ, 3-3 ਗੋਲੀਆਂ ਤਾਂ ਪਾਊਡਰ ਮਿਲਾ ਕੇ ਪੀਣਾ। ਵੀ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਮੈਂ ਉਸ ਤਰੀਕੇ ਨਾਲ ਪੀਂਦਾ ਰਿਹਾ। ਇਸ ਕਾਰਨ ਜਦੋਂ ਬੰਦੇ ਨੂੰ ਪਿੱਛੇ ਕਿਸੇ ਦੀ ਆਸ ਹੋਵੇ ਨਾ, ਉਦੋਂ ਦਵਾਈ ਨਹੀਂ ਕਲੀਅਰ ਖਾਂਦਾ। ਤਾਂ ਮੈਨੂੰ ਪਿੱਛੋਂ ਆਸ ਮੁੱਕੀ ਹੋਈ ਸੀ ਪਰਮਾਤਮਾ ਤੇ ਪਰਮੇਸ਼ਰ ਤੇ, ਅਤੇ ਇੱਕ ਐਸ ਆਯੁਰਵੈਦ ਡਾਕਟਰ ਗੁਰਮੇਲ ਸਿੰਘ ਜਿਹੜੇ ਨੇ, ਇਹਨਾਂ ਦੇ ਕਲੀਨਿਕ ਦੁਆਰਾ ਮੈਨੂੰ ਆਸ ਸੀ ਵੀ ਹੁਣ ਹੋਰ ਕਿਤੇ ਨਹੀਂ ਜਾਣਾ। ਤੇ ਜਦੋਂ ਤੋਂ ਅਸੀਂ ਦਵਾਈ ਖਾਣੀ ਸ਼ੁਰੂ ਕੀਤੀ ਆ, ਇਹਨਾਂ ਨੇ ਕਿਹਾ ਵੀ ਤੁਹਾਨੂੰ ਫਰਕ ਪਊਗਾ 15 ਦਿਨਾਂ ਦੇ ਵਿੱਚ, ਤਾਂ ਮੈਨੂੰ ਫਰਕ ਪੈ ਗਿਆ ਭੈਣੋ ਭਰਾਵੋ 8 ਦਿਨਾਂ ਦੇ ਵਿੱਚ। 8 ਦਿਨਾਂ 'ਚ ਫਰਕ ਪੈ ਗਿਆ। 15 ਦਿਨ ਦੀ ਦਵਾਈ ਅਸੀਂ ਲੈ ਕੇ ਜਾਂਦੇ ਰਹੇ ਹਾਂ, ਤਾਂ 15 ਦਿਨਾਂ ਬਾਅਦ ਫੇਰ ਕਦੇ ਮਹੀਨੇ ਦੀ, ਕਦੇ 15 ਦਿਨਾਂ ਦੀ। ਅੱਜ ਸਾਨੂੰ 2 ਸਾਲ ਤੇ 3-4 ਮਹੀਨੇ ਹੋ ਗਏ ਆਉਂਦਿਆਂ ਨੂੰ, ਤੇ ਜਿੰਨੀ ਵੀ ਦਵਾਈ ਦਿੱਤੀ ਆ ਮੈਂ ਆਪਣੀ ਮਰਜ਼ੀ ਨਾਲ ਨਹੀਂ, ਪ੍ਰਮਾਤਮਾ ਨੇ ਮੈਨੂੰ ਖਵਾਈ ਆ ਤੇ ਉਸ ਤਰੀਕੇ ਨਾਲ ਮੈਂ ਖਾਧੀ। ਅਰਦਾਸ ਕਰਦੇ ਆ ਇਹਨਾਂ ਕਲੀਨਿਕ ਵਾਸਤੇ ਵੀ, ਇਹਨਾਂ ਦੀ ਜ਼ਿੰਦਗੀ ਆਪਦੇ ਵਾਸਤੇ ਵੀ, ਪਰਿਵਾਰ ਵਾਸਤੇ ਵੀ, ਤੇ ਰੱਬ ਨੇ ਸਾਡੇ ਤੇ ਕਿਰਪਾ ਕੀਤੀ ਆ। ਅੱਜ ਕਿੰਨੀ ਤਰੀਕ ਹੋ ਗਈ ਡਾਕਟਰ ਸਾਹਿਬ?
ਅੱਜ 6 ਹੋ ਗਈ, 6 11 ਦੀ
ਹਾਂ, 6 ਤਰੀਕ ਅੱਜ 11ਵਾਂ ਮਹੀਨਾ 2024 ਆ।
24।
ਤਾਂ ਸਾਨੂੰ ਲਗਭਗ 8-9 ਮਹੀਨੇ ਹੋ ਗਏ ਆ ਹੁਣ ਡਾਕਟਰ ਸਾਹਿਬ ਸਾਡੇ ਤੋਂ ਪੈਸੇ ਨਹੀਂ ਲੈਂਦੇ।
ਨਹੀਂ ਨਹੀਂ, ਕੋਈ ਨਹੀਂ, ਕਿਰਪਾ ਤੁਹਾਡੇ ਤੇ ਪਰਮੇਸ਼ਰ ਦੀ, ਕੋਈ ਨਹੀਂ, ਠੀਕ ਹੋ ਗਏ ਤੁਸੀਂ, ਇੰਨਾ ਹੀ ਬਹੁਤ ਆ। ਬਹੁਤ ਤੰਗ ਸੀ ਇਹ ਜਗਤਾਰ ਸਿੰਘ ਜੀ ਜਿਹਦੇ ਮੇਰੇ ਕੋਲੇ ਆਏ ਤੇ ਸਾਰੀ ਦੱਸੀ ਗੱਲਬਾਤ ਇਹਨਾਂ ਨੇ ਮੈਨੂੰ। ਮੈਂ ਕਿਹਾ ਵੀ ਤੁਸੀਂ ਨਬਜ਼ ਦਿਖਾਇਓ ਆ ਕੇ, ਕਰਨਾ ਮਹਾਰਾਜ ਨੇ, ਜਿਵੇਂ ਹੋਇਆ ਆਪਾਂ ਠੀਕ ਕਰਾਂਗੇ। ਆ ਹੌਲੀ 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 ਇਹਨਾਂ ਨੂੰ ਦਵਾਈਆਂ ਬੂਟੀਆਂ ਦਿੱਤੀਆਂ ਨਬਜ਼ ਦੇ ਆਧਾਰ ਤੇ ਪ੍ਰਕਿਰਤੀ ਇਹਨਾਂ ਦੇ ਬਾਤ, ਪਿੱਤ, ਕਫ, ਜਵਰ, ਤਿੰਨੇ ਚਾਰੇ ਦੋਸ਼ ਵਿਗੜੇ ਪਏ ਸੀਗੇ, ਇੰਨਾ ਡਿਸਟਰਬ ਸੀ ਇਹ ਤੇ ਦੱਸ ਨਹੀਂ ਸਕਦੇ ਸੀਗੇ। ਸੋ ਅੱਜ ਮਹਾਰਾਜ ਨੇ ਕਿਰਪਾ ਕੀਤੀ। ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ, ਦੋਸ਼ਾਂ ਦੇ ਮੁਤਾਬਕ ਜੋ ਨਬਜ਼ ਦੇਖਦੇ ਹੌਲੀ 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 ਦੋਸ਼ ਠੀਕ ਹੁੰਦੇ ਰਹੇ। ਬਾਕੀ ਇਹਨਾਂ ਨੇ ਪੂਰਾ ਸਹਿਯੋਗ ਦਿੱਤਾ, ਜਿਵੇਂ ਇਹਨਾਂ ਨੂੰ ਕਿਹਾ ਇਹਨਾਂ ਨੇ ਪੂਰੇ ਰੂਟੀਨ ਨਾਲ ਦਵਾਈ ਖਾਧੀ, ਵਧੀਆ ਤਰੀਕੇ ਨਾਲ ਖਾਣ ਪੀਣ ਦਾ ਪਰਹੇਜ਼ ਰੱਖਿਆ, ਵਧੀਆ ਬਹੁਤ ਤੁਹਾਡੇ ਸਾਹਮਣੇ ਸਿਹਤ ਇਹਨਾਂ ਦੀ ਆ, ਚੜ੍ਹਦੀ ਕਲਾ 'ਚ ਵਧੀਆ ਖਾਂਦੇ ਪੀਂਦੇ ਆ, ਵਧੀਆ ਇੰਜੋਏ ਕਰਦੇ ਆ, ਤੋਰਾ ਫੇਰਾ ਕਰਦੇ ਆ। ਹੁਣ ਗੱਡੀ ਚਲਾ ਕੇ ਫਰੀਦਕੋਟ ਤੋਂ ਆਪ ਆਏ ਆ, ਵਧੀਆ ਠੰਡ 'ਚ ਵੀ ਆਉਂਦੇ ਰਹੇ ਮੇਰੇ ਕੋਲੇ, ਗਰਮੀ 'ਚ ਵੀ ਆਉਂਦੇ ਰਹੇ ਆ ਨਾ, ਵਧੀਆ। ਬਾਕੀ ਥੋੜ੍ਹਾ ਬਹੁਤਾ ਮਾੜਾ ਮੋਟਾ ਜਿਹੜਾ ਚੱਲਦਾ ਰਹਿੰਦਾ, ਜ਼ਿੰਦਗੀ ਚੱਲਦਾ ਰਹਿੰਦਾ, ਪਰ ਜੋ ਕਰੋਨਿਕ ਰੋਗ ਸੀ ਇਹਨਾਂ ਦੇ, ਉਹ ਬਿਲਕੁਲ ਨਾਰਮਲ ਨੇ ਹੁਣ। ਹੁਣ ਥੋੜ੍ਹੀ ਬਹੁਤੀ ਮੈਥੋਂ ਆਹ ਦਵਾਈ ਲੈ ਜਾਂਦੇ ਆ, ਮਹਾਰਾਜ ਕਿਰਪਾ ਕਰੇ। ਸੋ ਮੇਰਾ ਤਾਂ ਮਕਸਦ ਇਹੀ ਹੈ ਵੀ ਜਿਹੜਾ ਬੰਦਾ ਆਪਣੇ ਕੋਲੇ ਆਉਂਦਾ, ਆਪਾਂ ਪਹਿਲਾਂ ਉਹਦਾ ਰੋਗ ਸਮਝੀਏ, ਬਾਤ, ਪਿੱਤ, ਕਫ। ਜਿਹਨੇ ਖਾਧੀ ਦਵਾਈ ਗੌਰ ਨਾਲ, ਉਹ ਆ ਕੇ ਲਾਂਭਾ ਨਹੀਂ ਦਿੰਦਾ ਗਾ। ਜਿਹਨੇ ਥੋੜ੍ਹਾ ਖਾਧੀ ਹੈ ਵੀ ਟਾਈਮ ਪਾਸ ਜਿਹਾ ਕਰਨਾ, ਉਹ ਥੋੜ੍ਹਾ ਜਿਹਾ ਰਿਲੈਕਸ ਘੱਟ ਹੁੰਦਾ। ਜਿਹਨੇ ਖਾਧੀ ਵਿਸ਼ਵਾਸ ਨਾਲ, ਰੱਬ ਦਾ ਨਾਮ ਲੈ ਕੇ, ਉਹਨੇ ਬਿਲਕੁਲ ਠੀਕ ਹੋਣਾ। ਬਾਕੀ ਤੁਹਾਡੇ ਸਾਹਮਣੇ ਜਗਤਾਰ ਸਿੰਘ ਜੀ, ਇਹਨਾਂ ਤੁਸੀਂ ਪਿੰਡ ਸ਼ਹਿਰ ਵੀ ਪੁੱਛ ਸਕਦੇ ਹੋ, ਕਿਹੜਾ ਪਿੰਡ ਸ਼ਹਿਰ ਆ।
ਮੈਂ ਬਿਲਕੁਲ ਠੀਕ ਆ ਜੀ ਹੁਣ। ਮੈਂ ਤੁਰਦਾ ਫਿਰਦਾ ਵੀ ਕਾਫੀ ਆ, ਭੱਜ ਵੀ ਸਕਦਾ, ਸਭ ਕੁਝ ਕਰ ਸਕਦਾ, ਰੋਟੀ ਵੀ ਜਿੰਨੀ ਖਾ ਸਕਾਂ। ਤਾਂ ਮੈਂ ਕੰਮ ਵੀ ਜਿਹੜਾ ਲੇਬਰ ਦੇ ਨਾਲ ਪਿਛਲੀ ਗਰਮੀ ਦੇ ਵਿੱਚ ਬਹੁਤ ਕਰਦਾ ਰਿਹਾ ਆ। ਮੈਂ ਬਿਲਕੁਲ ਠੀਕ ਆ। ਔਰ ਮੇਰਾ ਨਾਮ ਪਾਦਰੀ ਜਗਤਾਰ ਸਿੰਘ ਭੱਟੀ ਆ। ਫਰੀਦਕੋਟ ਜਦੋਂ ਤਲਵੰਡੀ ਭਾਈਕੀ ਵੱਲੋਂ ਜਾਈਏ ਤੇ ਟਹਿਣਾ ਪਿੰਡ ਆਉਂਦਾ ਨਾਲ ਹੀ ਫਰੀਦਕੋਟ ਦੇ, ਉੱਥੇ ਮੇਨ ਚੌਂਕ ਦੇ ਵਿੱਚ ਸਾਡਾ ਚਰਚ ਆ, ਉੱਥੇ ਹੀ ਸਾਡੀ ਰਿਹਾਇਸ਼ ਆ। ਤਾਂ ਉੱਥੋਂ ਅਸੀਂ ਇੱਥੇ ਆਉਂਦੇ ਹਾਂ। ਹੁਣ ਕੋਈ ਤਕਲੀਫ ਨਹੀਂ ਹੈਗੀ। ਨਾਰਮਲ ਜਿਹੜੀ ਆ, ਜਿਸ ਤਰ੍ਹਾਂ ਆਪਾਂ ਅੰਗਰੇਜ਼ੀ ਦਵਾਈ ਲੈ ਲੈਂਦੇ ਵੀ ਰੋਟੀ ਪਚਣ ਵਾਸਤੇ ਜਾਂ ਕੰਮ ਕਰਨ ਵਾਸਤੇ, ਇਸ ਤਰ੍ਹਾਂ ਅਸੀਂ ਨਾਰਮਲ ਦੋ ਕੁ ਦਵਾਈਆਂ ਲੈ ਕੇ ਜਾਂਦੇ ਹਾਂ, ਦੋ ਜਾਂ ਤਿੰਨ ਬਸ, ਕਦੇ ਦੋ ਹੀ ਲੈ ਕੇ ਜਾਂਦੇ। ਬਿਲਕੁਲ ਠੀਕ ਠਾਕ ਆ। ਪਰਮਾਤਮਾ ਦੀ, ਉਸ ਅਕਾਲ ਪੁਰਖ ਦੀ ਕਿਰਪਾ ਆ। ਤਾਂ ਜਿਹੜਾ ਵੀ ਦਵਾਈ ਭੈਣ ਭਰਾ ਲੈ ਕੇ ਜਾਵੇ, ਮੇਰੇ ਵੱਲੋਂ ਸਲਾਹ ਆ, ਚਾਹੇ ਟਾਈਮ ਕੱਢ ਕੇ ਔਖਾ ਚਾਹੇ ਸੌਖਾ, ਦਵਾਈ ਟਾਈਮ ਟੂ ਟਾਈਮ ਲਵੋ। ਤਾਂ ਡਾਕਟਰ ਤੇ ਆਪਾਂ ਕਦੇ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਅਸੀਂ ਠੀਕ ਹੋ ਜਾਣਾ। ਡਾਕਟਰ ਤੇ ਅਸੀਂ ਦਵਾਈ ਖਾਂਦੇ ਆਪ ਨਹੀਂ ਗੇ ਤੇ ਕਈ ਵਾਰ ਮੁੜ ਕੇ ਡਾਕਟਰ ਨੂੰ ਕਹਿੰਦੇ ਵੀ ਤੁਹਾਡੀ ਦਵਾਈ ਨੇ ਕੰਮ ਨਹੀਂ ਕੀਤਾ। ਕੰਮ ਤਾਂ ਅਸੀਂ ਨਹੀਂ ਕਰਦੇ ਤੇ ਆਪਾਂ ਕਈ ਵਾਰੀ ਡਾਕਟਰ ਸਾਹਿਬ ਨੂੰ ਦੋਸ਼ ਦੇ ਦਿੰਦੇ ਆ। ਇਸ ਕਰਕੇ ਦਵਾਈ ਪਰਹੇਜ਼ ਨਾਲ, ਕਾਨੂੰਨ ਨਾਲ, ਟਾਈਮ ਟੂ ਟਾਈਮ ਖਾਓ ਤੇ ਪਰਮੇਸ਼ਰ ਬਿਲਕੁਲ ਠੀਕ ਕਰ ਦੂਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।